SHO Julka ਥਾਣਾ ਨੇ ਜੋ ਵੀ ਇਸ ਤਰੀਕੇ ਨਾਲ FIR ਦਰਜ ਕੀਤੀ, ਪੋਰਟਲ ਤੇ ਨਹੀਂ ਚਾੜੀ, ਇਹਦਾ ਤੁਹਾਨੂੰ ਕੀ ਲੱਗਦਾ ਕਿ ਇੱਕ ਥਾਣੇ ਦਾ SHO ਇੰਨਾ ਵੱਡਾ ਰਿਸਕ ਲੈ ਸਕਦਾ, ਕਿਉਂਕਿ ਉਹਨਾਂ ਦੀ ਆਪਣੀ ਸਰਵਿਸ ਵੀ ਹੈ, ਉਹਨਾਂ ਦੀ ਡਿਊਟੀ ਵੀ ਹੈ, ਜਾਂ SHO ਤੇ ਕੋਈ ਦਬਾਅ ਹੀ ਇੰਨਾ ਸੀ ਕਿ ਉਹਨਾਂ ਨੇ ਇਸ ਤਰੀਕੇ ਦੇ ਨਾਲ ਉਹਨੂੰ ਲੁਕੋ ਕੇ ਰੱਖਿਆ, ਦਰਜ ਕਰ ਲਈ ਪਰ ਲੁਕੋਇਆ ਗਿਆ ਉਹ?
ਰਾਓ ਜੀ, ਅਸੀਂ ਕਚਹਿਰੀ 'ਚ ਰਹਿਣ ਦੇ ਕਰਕੇ ਸਾਨੂੰ ਇੰਨਾ ਪਤਾ ਲੱਗ ਰਿਹਾ ਵੀ 1/9 ਤੋਂ ਬਾਅਦ ਪੁਲਿਸ ਡਿਪਾਰਟਮੈਂਟ ਅੰਡਰ ਪ੍ਰੈਸ਼ਰ ਹੀ ਚੱਲ ਰਿਹਾ, ਕਿਉਂਕਿ ਤੁਸੀਂ ਦੇਖੋ ਰਿਕਾਰਡ ਰੂਟੀਨ 'ਚ ਸਾਡੇ ਇੱਥੇ 500-400 ਬੇਲਾਂ ਲੱਗਦੀਆਂ ਨੇ, ਨੈਕਸਟ ਡੇ ਰਿਕਾਰਡ ਆਉਂਦਾ, ਜਿਹੜੀ ਡੇਟ ਪੈਂਦੀ ਰਿਕਾਰਡ ਆਉਂਦਾ, ਕਿਤੇ ਹੈ ਨਹੀਂ ਵੀ ਐਕਸਕਿਊਜ਼ ਕਰਨਾ ਪੈਂਦਾ ਹੋਵੇ। ਇਹਨਾਂ ਦੇ ਤਿੰਨ ਡੇਟਾਂ ਇਸ ਗੱਲ ਤੇ ਲੈਣੀਆਂ ਪਈਆਂ ਵੀ ਰਿਕਾਰਡ ਨਹੀਂ ਆ ਰਿਹਾ ਜੀ, ਅੱਜ ਆਹ ਡਾਕੂਮੈਂਟ ਨਹੀਂ, SHO ਸਾਹਿਬ ਬਿਜ਼ੀ ਨੇ। ਪ੍ਰੈਸ਼ਰ ਤਾਂ ਬਹੁਤ ਸੀ, ਜ਼ਿਆਦਾ ਪ੍ਰੈਸ਼ਰ ਇਹ ਵੀ ਹੈ ਵੀ ਬੇਲ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਇਸ ਕਰਕੇ ਲੱਗ ਰਿਹਾ ਕਿਉਂਕਿ ਅਗੇਂਸਟ ਸਟੇਟ ਹੈ, ਆਪਦੀ ਗਵਰਨਮੈਂਟ ਦੇ ਖਿਲਾਫ ਆ, ਪ੍ਰੈਸ਼ਰ ਤਾਂ ਦੇਖ ਹੀ ਰਿਹਾ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਹੈ।